ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Maan Dairy Farming ਦੇ ਵਿੱਚ। ਕਿਸਾਨ ਵੀਰੋ, ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਜੋ ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਅਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਜੋ ਹੋਰ ਕਿਸਾਨ ਵੀਰਾਂ ਤੱਕ ਵੀ ਵੀਡੀਓ ਪਹੁੰਚ ਸਕੇ। ਅੱਜ ਤੁਹਾਨੂੰ ਇੱਕ ਆਪਾਂ ਦੇਸੀ ਨਸਲ ਦਾ ਨਗੀਨਾ ਦਿਖਾਉਣ ਲੱਗਿਆ ਕਿਸਾਨ ਵੀਰੋ। ਇਹ ਵੀਡੀਓ ਪਿੰਡ ਗਿੱਦੜ, ਜ਼ਿਲ੍ਹਾ ਬਠਿੰਡਾ, ਤਹਿਸੀਲ ਨਥਾਣਾ ਦੇ ਵਿੱਚੋਂ ਬਣਾ ਰਹੇ ਆ। ਦੇਖ ਸਕਦੇ ਹੋ, ਤੁਹਾਨੂੰ ਇੱਕ ਦੇਸੀ ਨਸਲ ਦਾ ਨਗੀਨਾ ਦਿਖਾਉਣ ਲੱਗੇ ਆ। ਬਹੁਤ ਠੰਡੀ ਤੇ ਸ਼ਾਂਤ ਸੁਭਾਅ ਦੀ ਦੇਸੀ ਗਾਂ ਦਿਖਾਉਣ ਲੱਗੇ ਆ ਕਿਸਾਨ ਵੀਰੋ। ਚੰਗੇ ਕੱਦ ਕਾਠ ਦੀ ਆ, ਬਹੁਤ ਸਾਊ ਤੇ ਸੀਲ ਗਾਂ ਕਿਸਾਨ ਵੀਰੋ। ਇਹਦੇ ਜਿਹੜੇ ਹਜੇ ਦਿਨ ਰਹਿੰਦੇ ਆ, ਤਕਰੀਬਨ ਦਸ ਤੋਂ ਬਾਰਾਂ ਦਿਨ ਦੀ ਕੱਚੀ ਆ। ਬਾਕੀ ਜਿਹੜੇ ਬਲ ਢਿੱਲਾਂ ਉਹ ਲੇਵੇ ਦੇ ਵਿੱਚ ਬਹੁਤ ਪਈਆਂ ਹਜੇ। ਥਾਣਾ ਚਾਰੇ ਵਿੱਥੀ ਤੇ ਨਿਖੜਵੇਂ ਥਣ ਲੱਗੇ ਹੋਏ ਆ। ਬਹੁਤ ਠੰਡੀ ਤੇ ਸ਼ਾਂਤ ਸੁਭਾਅ ਦੀ ਆ ਕਿਸਾਨ ਵੀਰੋ। ਬਾਕੀ ਜਿਹੜਾ ਇਹਦਾ ਰੇਟ ਆ ਉਹ ਫੋਨ ਤੇ ਹੋਊਗਾ। ਬਾਈ ਦਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਫੋਨ ਕਰਕੇ ਇਹਦਾ ਰੇਟ ਕਨਫਰਮ ਕਰ ਸਕਦੇ ਹੋ। ਬਹੁਤ ਠੰਡੀ ਤੇ ਸ਼ਾਂਤ ਸੁਭਾਅ ਦੀ ਗਾਂ ਕਿਸਾਨ ਵੀਰੋ। ਇਹੋ ਜਿਹੇ ਨਗੀਨੇ ਟਾਵੇਂ ਮਿਲਦੇ ਆ ਇੰਨੇ ਠੰਡੇ, ਉਹ ਵੀ ਦੇਸੀ ਨਸਲ ਦੇ ਵਿੱਚ। ਬਹੁਤ ਠੰਡੀ ਅਮਰੀਕਨ ਗਊ ਵਾਲਾ ਕੰਮ ਹੀ ਹੈ ਕਿਸਾਨ ਵੀਰੋ। ਐਚ ਐਫ ਗਾਂ ਆਪਾਂ ਜਿਵੇਂ ਚੋਣੇ ਆ ਉਸ ਤਰੀਕੇ ਨਾਲ ਹੀ ਬਾਈ ਥੱਲੇ ਬਹਿ ਗਿਆ, ਦੇਖ ਸਕਦੇ ਹੋ। ਜਮਾਂ ਲੱਤ ਚੱਕਣ ਦੀ ਆਦਤ ਹੀ ਨਹੀਂ, ਜਿਵੇਂ ਖੜੀ ਆ ਉਵੇਂ ਜਿੱਕਰ ਹੀ ਖੜ ਗਈ ਕਿਸਾਨ ਵੀਰੋ, ਦੇਖ ਸਕਦੇ ਹੋ ਤੁਸੀਂ। ਵੀਡੀਓ ਦੇਖਣ ਲਈ ਧੰਨਵਾਦ ਕਿਸਾਨ ਵੀਰੋ, thank you.